ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਿੱਖ ਦੀ ਰਹਿਤ ਮਰਿਆਦਾ ਕੀ ਹੁੰਦੀ ਆ। ਪਹਿਲੀ ਗੱਲ ਤਾਂ ਇਹ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ ਅਤੇ ਬੈਲ ਵੀ ਜ਼ਰੂਰ ਦਬਾਉਣਾ। ਚਲੋ ਹੁਣ ਆਪਾਂ ਦੱਸਦੇ ਹਾਂ ਸਿੱਖ ਦੀ ਰਹਿਤ ਮਰਿਆਦਾ। ਸਿੱਖ ਉਹੀ ਹੈ ਜੋ ਸੁਬਾਹ ਉੱਠ ਕੇ ਇਸ਼ਨਾਨ ਕਰਕੇ ਪੰਜਾਂ ਬਾਣੀਆਂ ਦਾ ਜਾਪ ਕਰਦਾ ਹੈ ਅਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਾ ਹੈ। ਸਾਡੇ ਤਾਂ ਜੀ ਅੰਮ੍ਰਿਤ ਛਕਿਆ ਹੋਇਆ ਜੀ, 12 ਵਜੇ ਉੱਠਦੇ ਆ ਜੀ। 12 ਵਜੇ ਉੱਠ ਕੇ, ਖਾਸ ਕਰਕੇ ਨੌਜਵਾਨ 12 ਵਜੇ ਉੱਠ ਕੇ ਆਪਦਾ ਰੋਟੀ ਪਾਣੀ ਖਾ ਕੇ ਸ਼ਾਮ ਨੂੰ ਫਿਰ ਸੌਂ ਜਾਂਦੇ ਆ। ਸ਼ਾਮ ਨੂੰ ਰੋਟੀ ਪਾਣੀ ਖਾ ਕੇ ਆਪਦਾ ਫਿਰ ਸੌਂ ਜਾਂਦੇ ਆ। ਇੱਦਾਂ ਨਹੀਂ ਜੀ, ਜੇ ਅੰਮ੍ਰਿਤ ਛਕਣਾ ਨਾ, ਅੰਮ੍ਰਿਤ ਛਕਿਆ ਨਾ, ਫਿਰ ਆਪਾਂ ਨੂੰ ਗੁਰਬਾਣੀ ਵੀ ਪੜ੍ਹਨੀ ਚਾਹੀਦੀ ਆ। ਅਤੇ ਸ਼ਾਮ ਨੂੰ ਸਾਨੂੰ ਸਿੱਖ ਦੀ ਰਹਿਤ ਮਰਿਆਦਾ 'ਚ ਹੈ ਕਿ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ ਚਾਹੀਦਾ ਹੈ। ਅਤੇ ਇਸਤਰੀ ਜਾਂ ਪੁਰਸ਼ ਜਿਹੜਾ ਹੁੰਦਾ ਹੈ, ਜੋ 10 ਗੁਰੂ ਸਾਹਿਬਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਤੱਕ ਬਾਣੀਆਂ ਦਾ ਨਿਸ਼ਚੈ ਕਰਦਾ ਹੋਵੇ ਅਤੇ ਸੁਬਾਹ ਇਸ਼ਨਾਨ ਕਰਕੇ ਨਾਮ ਜਪਦਾ ਹੋਵੇ, ਅਸਲੀ ਤਾਂ ਉਹੀ ਹੁੰਦਾ ਹੈ। ਅਤੇ ਸੰਗਤ ਦੇ ਵਿੱਚ ਬਹਿ ਕੇ ਇਕੱਲਾ ਸਿੱਖ ਹੀ ਕੀਰਤਨ ਕਰ ਸਕਦਾ ਹੈ ਅਤੇ ਸੰਗਤ ਵਿੱਚ ਬਹਿ ਕੇ ਇਕੱਲਾ ਸਿੱਖ ਹੀ ਕਥਾ ਕਰ ਸਕਦਾ ਹੈ ਅਤੇ ਕਥਾ ਦਾ ਦ੍ਰਿੜ ਸਿੱਖ ਹੀ ਹੋਵੇਗਾ। ਸਾਨੂੰ ਅਜਿਹੀਆਂ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਜੀ। ਇਹ ਸਾਡੀ ਸਿੱਖ ਦੀ ਰਹਿਤ ਮਰਿਆਦਾ ਹੁੰਦੀ ਹੈ। ਬਾਕੀ ਤੁਹਾਨੂੰ ਰਹਿਤ ਮਰਿਆਦਾ ਅਸੀਂ ਅਗਲੀ ਵੀਡੀਓ 'ਚ ਵੀ ਜ਼ਰੂਰ ਦੱਸਾਂਗੇ। ਹੱਥ ਜੋੜ ਕੇ ਬੇਨਤੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।